ਕਬੂਤਰਾਂ ਦਾ ਕੰਮ ਹੈ ਉੱਡਣਾ, ਉਹਨਾਂ ਨੂੰ ਰੱਬ ਨੇ ਫੰਗ ਲਾਏ ਉੱਡਣ ਵਾਸਤੇ, ਖੰਭ ਲਾਏ। ਇਹ ਤੁਸੀਂ ਗੂਗਲ ਕਰ ਸਕਦੇ ਹੋ, ਇਹ 1600 ਕਿਲੋਮੀਟਰ ਵੀ ਇੱਕ ਦਿਨ 'ਚ ਸਫ਼ਰ ਤੈਅ ਕਰ ਦਿੰਦੇ। 12 ਤੋਂ 14 ਘੰਟੇ ਇਹਨਾਂ ਲਈ ਆਮ ਗੱਲ ਹੈ ਜੀ। ਦੂਸਰੀ ਗੱਲ, ਅਸੀਂ ਇਹਨਾਂ ਨੂੰ ਜੀ ਕੋਈ ਐਂ ਥੋੜ੍ਹੀ ਹੈ ਵੀ ਥੱਲੇ ਕੋਈ ਵੀ ਮਤਲਬ ਕਰਦੇ ਹਾਂ ਵੀ ਉੱਡੋ, ਜਿੰਨਾ ਜੀ ਕਰਦਾ, ਚਾਹੇ 5 ਮਿੰਟ ਉੱਡਣ ਚਾਹੇ 5 ਘੰਟੇ ਉੱਡਣ ਜੀ। ਇਹ ਬਰੀਡ ਹੀ ਐਵੇਂ ਦੀ ਬਣੀ ਹੈ ਵੀ ਜਿੱਥੇ ਛੱਡ ਤੇ ਉੱਥੇ ਹੀ ਬੈਠਦੇ ਜੀ। ਜੇ ਕੋਈ ਅਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਤਾਂ ਘਰੇ ਨਾ ਜੀ ਆਉਣ ਫਿਰ। ਜਿਹੜਾ ਮਹਿਕਮਾ ਐਨੀਮਲ ਹਸਬੈਂਡਰੀ ਬੋਰਡ ਤੇ ਐਨੀਮਲ ਵੈਲਫੇਅਰ ਬੋਰਡ, ਉਹਨਾਂ ਨੇ ਡੀਸੀ ਸਾਹਿਬਾਂ ਨੂੰ ਲੈਟਰ ਕੱਢਤੀ ਜੀ ਕਿ ਇਹ ਕਬੂਤਰਬਾਜ਼ੀਆਂ ਗੈਰ ਕਾਨੂੰਨੀ ਹੈ, ਇਹ ਪੇਟਾ ਦੇ ਕਹਿਣ ਤੇ। ਉਹ ਜੀ ਇੱਕ ਪ੍ਰਾਈਵੇਟ ਸੰਸਥਾ ਪੇਟਾ ਇੰਡੀਆ ਦੇ ਨਾਮ ਤੋਂ, ਵਰਲਡ ਦੇ ਵਿੱਚ ਕਈ ਦੇਸ਼ਾਂ ਦੇ ਵਿੱਚ ਉਹ ਬੈਨ ਹੈ। ਉਹ ਕੋਈ ਨਾ ਤਾਂ ਅਦਾਲਤ ਹੈ ਜੀ, ਨਾ ਹੀ ਕੋਈ ਸੁਪਰੀਮੋ ਹੈ ਵੀ ਜਿਹੜਾ ਉਹ ਆਪਾਂ ਨੂੰ ਮਤਲਬ ਸੁਣਾ ਦੇ ਫੈਸਲਾ ਤੇ ਉਹੀ ਮੰਨਿਆ ਜਾਵੇ।
ਕੋਈ ਨਸ਼ੇ ਵਗੈਰਾ ਦੇ ਕੇ ਉਡਾਏ ਜਾਂਦੇ ਆ। ਕਈ ਕਬੂਤਰ ਤਾਂ ਇਦਾਂ ਹੁੰਦੇ ਆ ਕਿ ਕਹਿੰਦੇ ਉੜਦੇ ਉੜਦੇ ਮਰ ਵੀ ਜਾਂਦੇ ਆ, ਡਿੱਗ ਪੈਂਦੇ ਆ।
ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ, ਕਿਤੇ ਵੀ ਬਾਜੀ ਜਿਹੜੀ ਕੋਈ ਕੰਪੀਟੀਸ਼ਨ ਚੱਲ ਰਿਹਾ ਉੱਥੇ ਰੈਂਡਮਲੀ ਦੇਖੋ, ਪੁਲਿਸ ਹੈ ਜੀ, ਸੋਰਸ ਹੈ ਸਰਕਾਰ ਕੋਲ ਕਿੰਨੇ, ਜਿੱਥੇ ਮਰਜ਼ੀ ਚੈੱਕ ਕਰ ਲੈਣ ਜੇ ਕੋਈ ਨਸ਼ੇ ਵਗੈਰਾ ਦਿੰਦਾ ਹੋਵੇ ਜੀ।